Bhaa Dui ਭਰਮ ਭੁਲਾਣੀਆਂ ਦੂਜੇ ਲੱਗਾ ਹੇਤ।
ਭਾ ਦੋਈ, ਦੋਈ ਭਾਵਨਾ ਚ ਭੁੱਖ ਦੂਜੀ, ਭਾ ਮਨੇ ਹੁੰਦਾ ਭੁੱਖ, bhaadon ਲਫ਼ਜ਼ ਨਹੀਂ ਹੈ। bhaadon ਭਾਬੇ ਨੂੰ ਕਰਨਾ ਹੁੰਦਾ, ਦੱਦੇ ਨੂੰ ਹੋੜਾ ਹੁੰਦਾ, bhaadon ਕਰਨਾ ਹੁੰਦਾ। ਤਾਂ ਦੂਜੀ ਭਾਵਨਾ ਹੈ ਭਾ ਦੂਈ,
ਭਰਮ ਭੁਲਾਣੀਆਂ ਦੂਜੇ ਲੱਗਾ ਹੇਤ।
ਦੂਜੀ ਭਾਵਨਾ ਭੁੱਖ, ਦੂਜੀ ਭੁੱਖ ਹੈ ਜਿਹੜੀ। ਇੱਕ ਭੁੱਖ ਤਾਂ ਹੁੰਦੀ ਹੈ ਮਾਇਆ ਦੀ, ਇਹ ਤਾਂ ਲੈ ਕੇ ਆਇਆ ਸੀ ਧੁਰੋਂ। ਆ ਦੂਜੀ ਪੈਦਾ ਹੋਈ ਸਰੀਰ ਕਰਕੇ, ਇੱਥੇ ਆ ਕੇ ਪੈਦਾ ਹੋਈ ਹੈ। ਦੂਜੀ ਭੁੱਖ ਇੱਥੇ ਸੰਸਾਰ ਆ ਕੇ ਪੈਦਾ ਹੋਈ ਹੈ। ਪਹਿਲਾਂ ਨਾਮ ਦੀ ਉਹ ਭੁੱਖ ਲੈ ਕੇ ਆਇਆ, ਉਹ ਭੁੱਖ ਤਾਂ ਜਿਉਂਦੀ ਤਿਉਂ ਹੈ ਇਹਦੇ ਅੰਦਰ ਆਤਮਾ ਦੀ। ਆ ਦੂਜੀ ਪੂਰੀ ਨਹੀਂ ਹੁੰਦੀ, ਇਸ ਕਰਕੇ ਮਨ ਤ੍ਰਿਪਤ ਨਹੀਂ ਹੋ ਰਿਹਾ। ਤ੍ਰਿਪਤ ਤਾਂ ਉਹ ਪਹਿਲੀ ਭੁੱਖ ਨਹੀਂ ਹੋਣਾ, ਇਹਨੇ ਨਹੀਂ ਹੋਣਾ। ਦੂਈ ਭਾਵਨਾ ਭੁੱਖ ਦੇ ਵਿੱਚ ਐਸਾ ਭਰਮ ਭੁੱਲਿਆ ਹੈ, ਜਦੋਂ ਦੀ ਦੂਈ ਭੁੱਖ ਪੈਦਾ ਹੋਈ ਹੈ ਨਾ, ਲਿਪ ਛੁਟਕੀ ਲੱਗੀ ਤ੍ਰਿਸ਼ਨਾ, ਐਸਾ ਕਦੀ ਗੇੜੇ 'ਚ ਪਿਆ ਆ ਦੂਜਾ ਹੀ ਹੇਤ ਲੱਗ ਗਿਆ ਸਰੀਰ ਦਾ ਹੀ, ਉਹ ਸਰੀਰਾਂ ਨਾਲੇ ਜੁੜੀ ਜਾਂਦਾ ਹੁਣ ਤਾਂ।
ਦੂਜੇ ਲੱਗਾ ਹੇਤ।
ਇਹੀ ਇਹਨੂੰ ਫਾਇਦਾ ਲੱਗਦਾ ਆਪਣੇ ਸਰੀਰ ਦੀ ਪਾਲਣਾ ਦੀ। ਮਾਇਆ ਦੀ ਚਿੰਤਾ ਹੀ ਚੰਗੀ ਲੱਗਦੀ ਹੈ, ਇਹੀ ਕਰਦਾ। ਨਾਮ ਨਹੀਂ ਲਿਆ ਉਹ ਤਾਂ ਇਹਦੇ ਚੇਤਾ ਹੀ ਭੁੱਲ ਗਿਆ। ਉਹਦੀ ਤਾਂ ਜੇ ਚੇਤਾ ਕੋਈ ਕਰਾਵੇ ਉਹਦੀ ਚਿੰਤਾ ਕਰਦਾ ਹੀ ਨਹੀਂ, ਉਹ ਛੱਡੋ ਪਰੇ ਉਹਨੂੰ। ਉਹਦੇ ਬਿਨਾਂ ਤਾਂ ਸਰਦਾ, ਨਾਮ ਬਿਨਾਂ ਤਾਂ ਇਹਦੇ ਬਿਨਾਂ ਸਰਦਾ ਨਹੀਂ, ਘੜੀ ਰੋਟੀ ਬਿਨਾਂ। ਇਹ ਵਹਿਮ ਪੈਦਾ ਹੋ ਗਿਆ, ਕਰਤੇ ਨੂੰ ਭੁੱਲ ਗਿਆ। ਹਾਂਜੀ,
ਲੱਖ ਸਿੰਗਾਰ ਬਣਾਇਆ ਕਾਰਜ ਨਹੀਂ ਕੇਤ।
ਬੜੇ ਧਰਮ ਧਾਰਨ ਕਰਕੇ ਬੜੇ ਬੜੇ ਭੇਖ ਬਣਾਈ ਬੈਠੇ ਲੋਕ, ਕਿਸੇ ਕੰਮ ਨਹੀਂ ਆਏ। ਜਿਹੜੇ ਪਿੱਛੇ ਜੂਨਾਂ ਭੁਗਤੀਆਂ 3 ਲੱਖ ਹੀ ਕੀ ਕੰਮ ਆਈਆਂ ਜੇ ਇੱਥੇ ਆ ਕੇ ਭੁੱਲ ਗਿਆ। ਪਿੱਛੇ ਦੀਆਂ ਜੂਨਾਂ ਭੁਗਤਿਆ ਕਾਹਦੇ ਵਾਸਤੇ ਭੁਗਤਿਆ? ਮਨੁੱਖਾ ਜਨਮ ਵਾਸਤੇ ਭੁਗਤਿਆ। ਸਾਰੀਆਂ ਬੇਕਾਰ ਚਲੀ ਗਈਆਂ ਤੇਰੀਆਂ ਉਹ ਸਾਰੇ, ਜੇ ਆ ਹੁਣ ਨਹੀਂ ਕਰ ਰਿਹਾ ਉਹ ਕੰਮ। ਲੱਖ ਸ਼ਿੰਗਾਰ ਦਾ ਮਤਲਬ ਇੱਥੇ ਲਵਾਂਗੇ ਅਸੀਂ।
ਲੱਖ ਸਿੰਗਾਰ ਬਣਾਇਆ ਕਾਰਜ ਨਹੀਂ ਕੇਤ।
ਲੱਖਾਂ ਜੂਨੀਆਂ।
ਲੱਖ ਸ਼ਿੰਗਾਰ ਤੈਨੂੰ ਬਣਾਇਆ, ਇੰਨੀਆਂ ਜੂਨਾਂ ਭੁਗਤੀਆਂ ਨੇ ਪਿੱਛੇ 84 ਲੱਖ ਮਨੁੱਖਾ ਜਨਮ ਤੱਕ ਪਹੁੰਚਿਆ, ਇੱਥੋਂ ਆ ਕੇ ਛਾਲ ਮਾਰਤੀ ਥੱਲੇ। ਦੱਸੋ ਕਿਸ ਕੰਮ ਆਈਆਂ ਤੇਰੀਆਂ ਭਾਈ?
ਤਾਂ ਸਾਰੀਆਂ ਹੀ ਤਾਂ ਉਹ ਬੇਕਾਰ ਚਲੀ ਗਈਆਂ ਫਿਰ। ਜੇ ਉਹ ਕੰਮ ਕੀਤਾ ਹੀ ਨਾ ਜਿਹੜੇ ਕੰਮ ਵਾਸਤੇ ਜੂਨਾਂ ਲਈਆਂ ਸੀ ਇਹਦੀਆਂ, ਉੱਥੇ ਆ ਕੇ ਸਲਾਹ ਬਦਲਤੀ ਤਾਂ ਤੇ ਫਿਰ ਇੰਨਾ ਉੱਚਾ ਹੋਣ ਦਾ ਫਾਇਦਾ ਕੀ ਸੀ? ਕਿਸ ਕੰਮ ਆਈਆਂ ਇੰਨੀਆਂ ਜੂਨਾਂ ਭੁਗਤੀਆਂ ਹੋਈਆਂ ਤੇਰੇ, ਇੰਨੇ ਕਸ਼ਟ ਝੱਲੇ ਹੋਏ, ਕਿਸੇ ਕੰਮ ਨਹੀਂ ਹੋਇਆ ਕਿ ਫਿਰ ਤੇਰੇ ਲੱਖਾਂ ਸ਼ਿੰਗਾਰ ਜਿਹੜੇ ਬਣਾਏ ਨੇ, ਲੱਖਾਂ ਜੂਨਾਂ ਭੁਗਤੀਆਂ।
ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ।
ਜਦੋਂ ਦੇਹ ਬਣ ਸਕੀ ਨਾ, ਪ੍ਰੇਤ ਕਹਿਣ ਲੱਗ ਜਾਣਾ ਤੈਨੂੰ ਉਹਨਾਂ ਨੇ। ਪ੍ਰੇਤ ਬਹੁਤ ਭੈੜੇ ਆਦਮੀ ਨੂੰ ਕਹੀਦਾ ਹੁੰਦਾ, ਚਾਹੇ ਤੂੰ ਕਿੰਨਾ ਵੀ ਚੰਗਾ ਬਣੀ, ਫਿਰ ਕਰਦੇ ਕੁਝ ਵੀ ਚੰਗਾ ਸਮਝਦੇ ਨੇ, ਚੇਲੇ ਕਿੰਨੇ ਵੀ ਬਣਾਏ ਹੋਏ ਨੇ, ਕਿਹਾ ਜਾ ਵੀ ਸੰਤ ਪ੍ਰੇਤ ਕਹਿਣਗੇ, ਤੇਰੇ ਸਰੀਰ ਤੋਂ ਡਰ ਆਉਣ ਲੱਗ ਜਾਣਾ ਇਹਨਾਂ ਨੂੰ। ਤੇ ਵੇਲੇ ਕਹੇ ਇਹ ਤਾਂ ਸੰਸਾਰ ਦੇ ਲੋਕ ਨੇ, ਇਹ ਤਾਂ ਜਦੇ ਮੂੰਹ ਫੇਰ ਲੈਂਦੇ ਨੇ। ਤੇ ਵੇਲੇ ਕਹੇ ਸਨ ਪ੍ਰੇਤ।
ਤਿਤ ਵੇਲੇ ਕਹਿਸਨ ਪ੍ਰੇਤ, ਪਕੜ ਚਲਾਇਨ ਦੂਤ ਜਮ, ਕਿਸੇ ਨ ਦੇਨੀ ਭੇਤ।
ਉਹ ਤਾਂ ਦੂਤ ਜਮ ਨੇ ਪਕੜ ਕੇ ਲੈ ਜਾਣਾ, ਕਿਸੇ ਨੂੰ ਪਤਾ ਵੀ ਨਹੀਂ ਹੋਣਾ ਕਿੱਧਰ, ਉਹ ਕਿਸੇ ਨੂੰ ਭੇਤ ਨਹੀਂ ਦਿੰਦੇ, ਦੱਸਦੇ ਹੀ ਨਹੀਂ ਕਿੱਥੇ ਲੈ ਜਾਂਦੇ ਨੇ। ਜੇ ਕੋਈ ਸੰਸਾਰ ਦੇ ਲੋਕਾਂ ਨੂੰ ਪੁੱਛੇ ਕਿੱਥੇ, ਕਹਿੰਦੇ ਵੀ ਪਤਾ ਨਹੀਂ ਕਿੱਥੇ ਲੈ ਗਏ। ਉਹਦੇ ਵਾਸਤੇ ਕੀ ਕੀਤਾ ਤਾਂ
ਕਿਸੇ ਨੂੰ ਦੇਣੀ ਭੇਤ।
ਉਹ ਭੇਤ ਜਾਣਨਾ ਸੀ, ਉਹਦੇ ਵਾਸਤੇ ਕੀ ਕੀਤਾ?
ਛੱਡ ਖੜੋਤੇ ਖਿਨੇ ਮਾਹੇ, ਜਿਨ ਸਿਉ ਲੱਗਾ ਹੇਤ।
ਇਹ ਛੱਡ ਕੇ ਪਰੇ ਹੋ ਗਏ ਤੈਨੂੰ, ਉਹ ਲੈ ਗਏ ਬੰਨ੍ਹ ਕੇ, ਜਿਹਨਾਂ ਹੇਤ ਲੱਗਿਆ ਹੋਇਆ।
ਛੱਡ ਖੜੋਤੇ ਖਿਨੇ ਮਾਹੇ, ਜਿਨ ਸਿਉ ਲੱਗਾ ਹੇਤ।
ਛੱਡ ਕੇ ਤਾਂ ਕੋਈ ਨਹੀਂ ਖੜੋਤੇ, ਸਰੀਰ ਉਹਨਾਂ ਨੂੰ ਚਾਹੀਦਾ ਸੀ, ਉਹਨਾਂ ਕੋਲ ਹੈਗਾ। ਫਿਰ ਉਹ ਸਰੀਰ ਨੂੰ ਮਿੱਟੀ ਕਹਿਣ ਲੱਗ ਜਾਂਦੇ ਨੇ ਬਾਅਦ ਚ ਵੀ ਇਹ ਤੇ ਕੀ ਕਰਾਉਣਾ, ਬਸ ਐ ਛੱਡ ਖੜੋਤੇ ਸਰੀਰ ਨੂੰ ਮਿੱਟੀ ਮੰਨ ਕੇ, ਉਹ ਤੈਨੂੰ ਛੱਡ ਖੜੋਤੇ। ਫਿਰ ਉਹਨਾਂ ਨੂੰ ਪਤਾ ਲੱਗਿਆ ਵੀ ਅਸਲ ਗੱਲ ਕੀ ਸੀ। ਉਹ ਜਿਹੜਾ ਚਲਾ ਗਿਆ ਅਸਲੀ ਤਾਂ ਉਹ ਸੀ, ਇਹ ਤਾਂ ਵੀ ਕੁਝ ਵੀ ਨਹੀਂ ਹੈ ਹੁਣ, ਇਹ ਨਹੀਂ ਸਾਡੇ ਕੰਮ ਦੀ ਚੀਜ਼ ਹੈਗੀ। ਪਹਿਲਾਂ ਇਹੀ ਕੰਮ ਦੀ ਸੀ, ਜਿਹੜੀ ਪਹਿਲਾਂ ਕੰਮ ਦੀ ਸੀ ਹੁਣ ਉਹ ਕੰਮ ਦੀ ਨਹੀਂ ਰਹੀ। ਸਰੀਰ ਦੇ ਕੰਮ ਦਾ ਸੀ ਨਾ ਪਹਿਲਾਂ ਉਹਨਾਂ ਦੇ। ਸਰੀਰ ਤੈਨੂੰ ਕਿੰਨਾ ਮਹਿੰਗਾ ਮਿਲਿਆ ਸੀ, ਲੱਖ ਸ਼ਿੰਗਾਰ ਬਣਾ ਕੇ ਮਿਲਿਆ ਸੀ ਨਾ। ਹੁਣ ਉਹਨਾਂ ਦੇ ਕੰਮ ਦਾ ਨਾ ਤੇ ਤੈਂ ਉਹਦੇ ਕੰਮ ਲਿਆ, ਉਹ ਵੀ ਕਹਿੰਦੇ ਨੇ ਬੇਕਾਰ ਹੈ। ਸਰੀਰ ਦੀ ਕੀ ਕੀਮਤ ਪਈ ਤੇਰੇ ਦੀ? ਉਹਨਾਂ ਖਾਤਰ ਵੀ ਕੌਡੀ ਦਾ ਨਹੀਂ ਰਿਹਾ ਸਰੀਰ, ਤੈਂ ਉਹਦੇ ਜੋ ਕੰਮ ਲੈਣ ਸੀ ਲਿਆ ਹੀ ਨਹੀਂ।
ਫਾਇਦਾ ਕੀ ਹੋਇਆ ਇੰਨਾ ਸ਼ਿੰਗਾਰ ਬਣਾਇਆ, ਕਿਸ ਕੰਮ ਆਇਆ? ਸਿਰਫ ਹੀਰੇ ਜੈਸਾ ਜਨਮ ਕੌਡੀ ਬਦਲੇ ਜਾਏ ਨੇ, ਕੌਡੀ ਬਦਲੇ ਚਲਾ ਗਿਆ ਹੀਰਾ। ਕੋਈ ਹੀਰਾ ਕੌਡੀ ਬਦਲੇ ਦਿੰਦਾ ਹੈ ਸੰਸਾਰ 'ਚ? ਨਹੀਂ ਦਿੰਦਾ। ਸੰਸਾਰੀ ਹੀਰਾ ਕੌਡੀ ਬਦਲੇ ਨਹੀਂ ਦਿੰਦਾ, ਲੇਕਿਨ ਜਨਮ ਹੀਰਾ ਕੌਡੀ ਬਦਲੇ ਜਾਈ ਜਾਂਦਾ ਸਾਰਿਆਂ ਦਾ। ਔਰ ਹੀਰਾ ਤਾਂ ਕੋਈ ਇੰਨੀ ਕੀਮਤ ਦਾ ਵੀ ਨਹੀਂ ਹੈ ਜਿੰਨਾ ਜਨਮ ਹੈ ਕੀਮਤ ਹੈ। ਇਹ ਜਾਈ ਜਾਂਦਾ। ਹਾਂ,
ਬੰਦ ਕਰ ਲੈ।
ਕਾਲਾ ਕਾਲਾ ਚੱਲਦਾ,
ਹੱਥ ਮਰੋੜਾ ਤਨ ਕਪੇ, ਸਿਆਹੋਂ ਹੋਆ ਸੇਤ।
ਹੱਥ ਮਰੋੜੇ ਜਾਂਦੇ ਨੇ, ਜਿਹੜਾ ਸਰੀਰ ਹੈ ਉਹ ਕੰਬਣ ਲੱਗ ਜਾਂਦਾ, ਸਿਆਹ ਤੋਂ ਰੰਗ ਨੀਲਾ ਹੋ ਜਾਂਦਾ ਨਾ ਚਿੱਟਾ ਹੋ ਜਾਂਦਾ, ਸਿਆਹੋ ਹੋਆ ਸੇਤ। ਪਹਿਲਾਂ ਕਾਲਾ ਜਿਹਾ ਹੁੰਦਾ ਰੰਗ, ਜਦ ਸਾਹ ਨਿਕਲ ਜਾਂਦਾ ਫਿਰ ਚਿੱਟਾ ਹੋ ਜਾਂਦਾ।
ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ।
ਹੁਣ ਜਿਹੜਾ ਤੇਰਾ ਹਿਰਦਾ ਉਹਦੇ ਜੋ ਬੀਜਿਆ ਉਹੀ ਜਾਊਗਾ ਨਾਲ ਤੇਰੇ ਤੋਂ।
ਜਿਹਾ ਬੀਜੈ ਸੋ ਲੁਣੈ,
ਅੰਦਰ ਹਿਰਦੇ 'ਚ ਕੀ ਬੀਜਿਆ ਸੀ, ਨਾ ਬੀਜਿਆ ਸੀ ਕਿ ਨਹੀਂ ਬੀਜਿਆ ਸੀ, ਉਹ ਨਿਕਲੂਗਾ ਜਦ ਖੁੱਲੂਗਾ ਦੇਖ ਲੈਣਗੇ ਕੀ ਬੀਜਿਆ ਤੇ ਆਪਣੇ ਅੰਦਰ ਅੰਦਰੇ ਬੀਜਿਆ।
ਕਰਮਾ ਸੰਦੜਾ ਖੇਤ।
ਉਹ ਤੇਰੇ ਹਿਰਦੇ ਵਾਲੇ ਉੱਥੇ ਜੋ ਤੈਂ ਕੀਤਾ ਉਹੀ ਕਰਮ ਨੇ ਤੇਰੇ। ਖੇਤ ਹਿਰਦਾ ਹੀ ਸੀ ਨਾ, ਜੋ ਤੈਂ ਕੀਤਾ ਸੋਚਿਆ ਹਿਰਦੇ 'ਚ ਅੰਦਰ ਸਭ ਕੁਝ ਹੈਗਾ ਫੋਟੋ ਤੇ, ਉਹ ਬਲੈਕ ਬਾਕਸ ਸਭ ਕੁਝ ਹੈਗਾ ਤੇਰਾ। ਤੂੰ ਸੋਚਦਾ ਰਿਹਾ ਨਾ, ਸਭ ਕੁ ਪੜ੍ਹ ਲੈਣਾ ਅਗਲੇ ਨੇ। ਜੋ ਸੋਚਿਆ ਸਾਰੇ ਉੱਥੇ ਬਣੇ ਹੋਏ ਨੇ,
ਨਿਸ਼ਾਨ।
ਕੈਮਰਾ ਉੱਤੇ ਲੱਗਿਆ ਹੋਇਆ ਸਾਰਾ ਹੀ, ਸਾਰੀ ਫਿਲਮ ਉੱਤੇ ਰਿਕਾਰਡ ਹੋਈ ਹੋਈ ਹੈ। ਕਰਮ ਸੰਦਾ ਖੇਤ।
ਨਾਨਕ ਪ੍ਰਭ ਸ਼ਰਨਾਗਤੀ, ਚਰਨ ਬੋਹਿਤ ਪ੍ਰਭ ਦੇਤ।
ਨਾਨਕ ਕਹਿੰਦਾ ਮੈਂ ਤਾਂ ਪ੍ਰਭ ਤੇਰੀ ਸ਼ਰਨਾਗਤ ਆ ਗਿਆ,
ਚਰਨ ਬੋਹਿਤ ਪ੍ਰਭ ਦੇਤ।
ਤੂੰ ਮੈਨੂੰ ਆਪਣੇ ਚਰਨਾਂ ਰੂਪੀ ਬੋਹਿਤ ਜਹਾਜ਼ ਦੇ ਦੇ। ਤੂੰ ਆਪਣੇ ਚਰਨ ਬੋਹਿਤ ਦਾ ਨਾਮ, ਆਪਣੇ ਗੁਣ, ਆਪਣੇ ਗੁਣਾਂ ਦਾ ਜਹਾਜ਼, ਗੁਣਾਂ ਦਾ ਜਹਾਜ਼ ਬਣਿਆ ਹੋਇਆ ਅਸਲ 'ਚ। ਨਾਮ ਦਾ ਜਹਾਜ਼ ਗੁਣਾਂ ਦਾ ਹੀ ਜਹਾਜ਼ ਹੈ। ਉਹਦੇ ਤੇ
ਸੇ ਭਾਦੁਇ ਨਰਕ ਨ ਪਾਈਐ, ਗੁਰ ਰੱਖਣ ਵਾਲਾ ਹੇਤ।
ਉਹ ਦੂਜੀ ਭਾਵਨਾ ਦੇ ਵਿੱਚ ਨਰਕ ਨਹੀਂ ਜਾਂਦਾ ਜਿਹਨੂੰ ਸਤਿਗੁਰ ਰੱਖਣ ਵਾਲਾ। ਦੂਜੀ ਭਾਵਨਾ ਨਹੀਂ ਹੁੰਦੀ ਉਹਦੇ 'ਚ, ਦੂਜੀ ਭਾਵਨਾ ਹੁੰਦੀ ਨਹੀਂ, ਨਰਕ ਜਾਂਦਾ ਨਹੀਂ। ਦੂਜੀ ਭਾਵਨਾ ਕਰਕੇ ਉਹ ਨਹੀਂ ਨਰਕ ਜਾਂਦਾ ਜਿਹੜਾ ਜੁੜਿਆ ਹੋਇਆ ਚਰਨ ਮੋਹਿਤ ਨਾਲ, ਜਿਹਨੂੰ ਮਿਲ ਕੇ ਜਿਹੜਾ ਭਾਣੇ ਚੱਲਦਾ ਹੈ, ਜਿਹਦਾ ਗੁਰ ਰੱਖਣ, ਜਿਹਦੇ ਕੋਲ ਗਿਆਨ ਹੈ ਰੱਖਿਆ ਕਰਨ ਵਾਲਾ, ਜਿਹਨੂੰ ਸਮਝ ਹੈ ਇਸ ਗੱਲ ਦੀ,
ਗੁਰ ਰੱਖਣ ਵਾਲਾ ਹੇਤ।
ਵੀ ਮੈਂ ਕੀ ਸੋਚਣਾ, ਕੀ ਨਹੀਂ ਸੋਚਣਾ, ਕੀ ਕਰਨਾ, ਕੀ ਨਹੀਂ ਕਰਨਾ। ਜਿਹੜਾ ਭਾਣੇ 'ਚ ਚੱਲਦਾ ਹੈ ਉਹਦੇ ਦੂਜੀ ਭਾਵਨਾ ਹੈ ਹੀ ਨਹੀਂ। ਆਪਣੀ ਜਿਹੜੀ ਹੈ ਨਾ, ਆਪਣਾ ਭਾਣਾ, ਇਹ ਦੂਜੀ ਭਾਵਨਾ। ਗੁਰ ਕਾ ਭਾਣਾ ਜਿਹੜਾ ਹੈ ਪਹਿਲੀ ਭਾਵਨਾ। ਆਪਣੇ ਭਾਵਨਾ ਚੱਲਦਾ ਹੀ ਨਹੀਂ ਹੈ। ਗੁਰ ਕੇ ਚਰਨ ਬਹੁਤ ਨਾਲ ਚੱਲਦਾ, ਗੁਰ ਕੇ ਭਾਣੇ ਚੱਲਦਾ। ਉਹ ਕਾਹਦੇ ਨਰਕ ਜਾਊਗਾ?